ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਵਪ੍ਰੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀ ਕ੍ਰੋਸ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਤਾਜ਼ੀਆਂ ਹੀ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ ਉਦੋਂ ਵਾਲਾ।
ਠੀਕ ਹੈ, ਅੱਜ ਫਿਰ ਦੋ ਇੱਕੋ ਜਿਹੀਆਂ ਲੈਂਦੀਆਂ ਦੋਵੇਂ?
ਹਾਂਜੀ ਹਾਂਜੀ, ਅੱਜ ਫੇਰ ਜੋੜਾ ਹੀ ਇੱਕੋ ਲਿਆਂਦਾ ਕਾਬਲੀ ਜਰਸੀਆਂ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਠੀਕ ਆ, ਤੇ ਫਿਰ ਸ਼ੁਰੂਆਤ ਤਾਜ਼ੀ ਸੂਈ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਅੱਜ ਹੀ ਸੂਈ ਜੇ ਸਵੇਰੇ ਨੌ ਕੁ ਵਜੇ ਜੇਰ ਪਾਈ ਇਹਨੇ।
ਅੱਜ ਸਵੇਰੇ ਹੀ ਸੂਈ ਆ, ਆਹ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਗਿੱਲਾ ਹੀ ਆ ਜਿਹੜਾ ਹੱਲੇ। ਤੇ ਵੱਛਾ ਆ ਗਿਆ ਮਗਰ।
ਹਾਂਜੀ ਹਾਂਜੀ, ਬੱਚਾ ਆ ਗਿਆ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਦੁੱਧ ਚਵਾਊਗੀ ਵੀਹ ਵੀਹ ਕਿਲੋ ਤੇ ਚਵਾਊਗੀ ਹੁਣ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਪਹਿਲੇ ਸੂਏ ਨੇ ਸਤਾਰਾਂ ਅਠਾਰਾਂ ਕਿਲੋ ਚਵਾਇਆ ਤੇ ਵੀਹ ਕਿਲੋ ਤੇ ਚਵਾਊਗੀ।
ਠੀਕ ਆ, ਅੱਜ ਹੀ ਸੂਈ ਆ ਸਵੇਰੇ। ਬਾਕੀ ਚੰਗੀ ਤਿਆਰ ਹੋ ਗਈ ਆ ਥੱਲੇ। ਵੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਹੈਗੀ ਠੰਡੀ ਸੀਲ ਆ, ਧਾਰਾਂ ਪਾ ਕੇ ਵਿਖਾਉਂਦੇ ਅੰਦਰ ਆ ਵੇਖੋ, ਬਾਕੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਲਾਓ।
ਠੀਕ ਹੈ, ਚਲੋ ਲੈ ਜਾ ਫਿਰ। ਬਾਕੀ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ। ਆਹ ਥਣ ਵੀ ਦੇਖ ਸਕਦੇ ਤੇ ਚਵਾ ਵੀ ਦੇਖ ਸਕਦੇ ਜੀ, ਬਿਲਕੁਲ ਸਾਫ਼ ਆ ਜਿਹੜਾ, ਕੋਈ ਹਿੱਲ ਜੁੱਲ ਨਹੀਂ ਆ ਤੇ ਮੋਟੀ ਧਾਰ ਆ ਜਿਹੜੀ। ਠੀਕ ਹੈ, ਠੀਕ ਹੈ ਵੀਰ ਜੀ। ਤੇ ਥਣ ਵੀ ਪ੍ਰੋਪਰ ਵਧੀਆ ਲੱਗਾ ਜਿਹੜਾ, ਮਿਲਕ ਵੀ ਚੰਗੀ ਆ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਕਰਨ ਨੂੰ ਭਾਵੇਂ ਸੱਠ ਕਰਾ ਲਓ, ਜਿਹੜੀ ਹਾਂ ਨਾ ਪਚਵੰਜਾ ਹਜ਼ਾਰ ਦੇ ਦੇ।
ਹਾਂਜੀ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਵੇਖ ਲਓ ਜੇ ਤੁਸੀਂ ਕਰਾਉਣੀ ਕਰਾ ਲਓ, ਹੋਰ ਕਰਾ ਲਓ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ। ਕੋਈ ਫੋਨ ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦੋ।
ਕਰ ਦਾਂਗੇ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਦੇ ਦਈਏ? ਤਰਵੰਜਾ ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਉਹਦਾ ਬੱਚਾ ਆ ਜੇ ਇਹਦੇ ਮਗਰ ਵੱਛੀ।
ਇਹਨੂੰ ਹਾਂਜੀ, ਇਹਦੇ ਮਗਰ ਵੱਛੀ ਜੇ, ਇਹਨੂੰ ਹੋ ਗਏ ਜੇ ਪੰਦਰਾਂ ਕੁ ਦਿਨ ਸੂਈ ਨੂੰ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਹੁਣ ਤੇਰਾਂ ਕਿਲੋ ਪੱਕਾ ਕੰਡੇ ਵਾਲਾ, ਭਾਵੇਂ ਚਾਰ ਟਾਈਮ ਚੋਲੇ ਆ।
ਤਿਆਰ ਜਿਹੜਾ। ਤੋਰੋ ਹਾਂ ਫਿਰ ਉਹਨੂੰ ਵੀ ਇੱਕ।
ਬਾਕੀ ਇਹਦੇ ਮਗਰ ਵੱਛੀ ਬੜੀ ਕਮਾਲ ਦੀ ਆ ਤੇ ਆਪ ਵੀ ਚਲੋ ਵੈੜ ਸੋਹਣੀ ਆ। ਦੋਵੇਂ ਜਰਸੀ ਕਰੋਸ 'ਚ ਆ। ਥਣ ਹਵਾਨੇ ਦੀ ਇਹ ਵੀ ਸਫਾਈ 'ਚ ਆ। ਦੁੱਧ ਤੇਰਾਂ ਲੀਟਰ ਇਹਦੇ ਕੋਲ ਵੀ ਪੱਕਾ ਜਿਹੜਾ ਤਿਆਰ ਦੱਸ ਦੇ। ਲੈ ਜਾ ਵੀਰ ਜੀ,
ਬਾਕੀ ਇਹ ਵੀ ਠੰਡੀ ਸੀਲ ਹੈ ਜੀ, ਕੋਈ ਗੱਲ ਨਹੀਂ ਆ।
ਭਾਵੇਂ ਗਲੀ 'ਚ ਸੜਕ ਤੇ ਬਹਿ ਕੇ ਤੇ ਖਿਲਾਰ ਕੇ ਥੱਲੇ ਬਹਿ ਜਾ, ਕੋਈ ਗੱਲ ਨਹੀਂ।
ਹਾਂਜੀ,
ਇਹਦਾ ਵੀ ਥਣ ਚੰਗੀ ਦੂਰ ਦੂਰ ਲੱਗਾ ਵਾ। ਇਹਦਾ ਵੀ ਚਵਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ। ਅਗਲੇ ਥਣਾਂ ਇਹਦੇ ਵੀ ਬਿਲਕੁਲ ਮੋਟੀ ਧਾਰ ਆ ਜੀ।
ਧਾਰ ਵੇਖੋ ਜੀ, ਪੋਲਾ ਚਵਾ ਕੇ ਮੈਂ ਨਾ ਕਿਤੇ ਭੂਰ ਨਹੀਂ, ਛੱਟਾ ਨਹੀਂ ਕਿਤੇ।
ਠੀਕ ਹੈ ਜੀ।
ਹਾਂਜੀ,
ਤੇ ਆ ਥਣ ਵੀ ਦੇਖ ਸਕਦੇ, ਚੰਗੀ ਦੂਰ ਦੂਰ ਚੰਗੇ ਗੈਪ ਤੇ ਥਣ ਲੱਗਾ।
ਥਣ ਵੀ ਪਸਮਾ ਲਿਆ ਵਧੀਆ ਨਿਕਲ ਗਿਆ।
ਤੇ ਪਿੱਛੇ ਵੀ ਹਵਾਨਾ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਵੀਰ ਜੀ?
ਇਹਦਾ ਮੁੱਲ ਕਰਨ ਨੂੰ ਪੰਜਾਹ ਅੜਤਾਲੀ ਕਰਦੇ ਜੀ।
ਅੜਤਾਲੀ ਹਜ਼ਾਰ ਆ।
ਹਾਂਜੀ ਹਾਂਜੀ, ਕਰਾ ਲਓ ਖੁੱਲਾ ਅੱਜ ਮਾਨਤਾਨ ਛੱਡ ਦੋ,
ਵਿੱਚੋਂ ਕਰ ਦੋਗੇ ਮਾਨਤਾਨ? ਕਿੰਨਾ ਕਰਦਾ? ਦੋ ਹਜ਼ਾਰ, ਦੋ ਹਜ਼ਾਰ ਹੀ ਛੱਡ ਦਈਏ ਫਿਰ ਕਿ ਮੌਕੇ ਤੇ ਹੋਰ ਕਰ ਦੋਗੇ?
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਭਰਾ।
ਪੂਰੇ ਪੰਤਾਲੀ ਦੀ ਜਾਣ ਦੋ ਫਿਰ।
ਹਾਂਜੀ,
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਸੋਲਾਂ ਸਤਾਰਾਂ ਕਿਲੋ ਚਵਾਊਗੀ।
ਠੀਕ ਹੈ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਸੂਈਆਂ ਆਪਣੀ ਤਸੱਲੀ ਕਰਕੇ ਖੜਨ।
ਬਾਕੀ ਇਹ ਕਿ ਦੋਵੇਂ ਸੂਈਆਂ ਵਾ, ਤੁਹਾਡੇ ਘਰੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਹੈ ਨਾ, ਆਪਣੀ ਮਰਜ਼ੀ ਨਾਲ ਖੜਨ ਦੇ ਆ।
ਹਾਂਜੀ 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 ਹਾਂਜੀ, ਬਾਕੀ ਉਹੋ ਜਿਹਾ ਕੋਈ ਰੱਬ ਦਾ ਕੰਮ ਨਹੀਂ ਆ, ਬਿਲਕੁਲ ਤਸੱਲੀ।
ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਆਪਣੀ ਚਵਾਈ ਕਰਕੇ ਖੜੋ ਜੀ।